ਹਾਂਜੀ ਭਾਜੀ ਕੀ ਨਾਮ ਤੁਹਾਡਾ ਮਨਜੋਤ ਕਿਹੜੇ ਪਿੰਡ ਦੇ ਰਹਿਣ ਹੋਵੇ ਜੀ ਮਹਿਮੂਦਪੁਰਾ ਤੇ ਤੁਹਾਡੇ ਹਸਬੰਦ ਦਾ ਨਾਮ ਕੀ ਹੈ ਕੁਲਦੀਪ ਸਿੰਘ ਇਹ ਭਾਜੀ ਜਿਹੜੇ ਤੁਹਾਡੇ ਸੱਟ ਲੱਗੀ ਆ ਇਹ ਕੀ ਗੱਲ ਹੋਈ ਆ ਕੀ ਪੂਰਾ ਮਾਮਲਾ ਜੀ ਸਰ ਕੱਲ ਮੈਂ ਦੁਪਹਿਰ 2 ਵਜੇ ਕਰ ਗੱਲੀ ਸੀਗੀ ਤੇ ਦੋ ਮੁੰਡੇ ਅਚਾਨਕ ਸਾਡੇ ਘਰ ਕੰਦ ਟੱਪ ਕੇ ਆ ਗਏ ਤੇ ਉਹਨਾਂ ਨੇ ਮੇਰੇ ਨਾਲ ਮਤਲਬ ਬਹੁਤ ਜ਼ਿਆਦਾ ਗਲਤ ਕੀਤਾ ਮਾਰਕੁੱਟ ਕੀਤੀ ਹੱਥੀ ਬੈ ਬਹੁਤ ਜ਼ਿਆਦਾ ਗਲਤ ਕੀਤਾ ਮੈਂ ਮੈਂ ਵੀ ਉਹਨਾਂ ਨੂੰ ਅਗੋ ਮਾਰਿਆ ਤੇ ਹੈਗਾ ਸੀ ਲੇਕਿਨ ਫਿਰ ਵੀ ਉਹ ਮੇਰੇ ਇਨੀਆਂ ਸੱਟਾਂ ਲਾ ਕੇ ਗਿਆ ਕਾਚੂ ਨਾਲ ਤੇ ਮਾਰੇ ਘੁੱਟ ਵੀ ਵਾਵਾ ਕੀਤੀ ਫਿਰ ਮੈਂ ਉਹਦੇ ਚ ਪੇੜ ਮਾਰੀ ਤੇ ਉਹਦੇ ਮੂੰਹ ਤੋਂ ਖੁੱਲ ਗਿਆ ਮਫਰਲ ਹੁੰਦਾ ਤੇ ਮੈਨੂੰ ਪਛਾਣ ਵੀ ਲਿਆ ਹੀ ਉਹ ਸਾਡੇ ਘਰ ਦੇ ਲਾਗੇ ਦਾ ਰਹਿਣ ਵਾਲਾ ਹੈ ਕੀ ਨਾ ਜੀ ਉਹਦਾ ਉਹਦਾ ਨਾਮ ਗੁਰਲਾਲ ਆ ਉਹ ਦੋ ਟਾਈਮ ਪਹਿਲਾਂ ਵੀ ਮੈਨੂੰ ਧਮਕੀ ਦੇ ਚੁੱਕਾ ਹੈ ਕੀ ਕਾਦੀ ਧਮਕੀ ਦਿੱਤੀ ਉਹਨੇ ਮਾਰਨ ਦੀ ਧਮਕੀ ਦਿੱਤੀ ਆ ਤੇ ਉਹਨੇ ਇਹ ਵੀ ਕੱਲ ਬੋਲਿਆ ਕਿ ਜਿਸ ਜੋ ਜਿਸ ਤਰ੍ਹਾਂ ਮੈਂ ਪਹਿਲਾਂ ਉਹਨੂੰ ਸੋਨੂ ਨੂੰ ਮਾਰਿਆ ਉਸ ਤਰ੍ਹਾਂ ਹੀ ਤੈਨੂੰ ਮਾਰੂੰਗਾ ਅੱਛਾ ਜੀ ਸੋਨੂ ਕੌਣ ਹੈ ਜੀ ਸੋਨੂ ਮੇਰੇ ਹਸਬੰਡ ਸੀ ਉਹਦੀ ਵੀ ਐਕਸੀਡੈਂਟ ਵਿੱਚ ਡੈਥ ਹੋ ਗਈ ਸੀ ਲੇਕਿਨ ਉਹਦੇ ਕੋਈ ਰਗੜ ਜਾਂ ਕੋਈ ਉਹਦੇ ਹੋਰ ਸੱਟ ਨਹੀਂ ਸਿਰਫ ਨਾਰਮਲ ਜੀ ਇੰਨੀ ਕੁ ਜਿੰਨੀ ਕੁ ਮੇਰੇ ਮੱਥੇ ਤੇ ਸੱਟ ਇੰਨੀ ਕੀ ਹੁੰਦੇ ਸੀ ਇਹਦੀ ਕੀ ਵਜ੍ਹਾ ਆ ਕੇ ਗੰਦ ਟੱਪ ਕੇ ਤੇ ਤੁਹਾਡੇ ਗੱਲ ਪਏ ਆ ਤੁਹਾਡੇ ਸੱਟਾਂ ਲਾਈਆਂ ਕੀ ਕਾਰਨ ਹੈ ਇਹਦਾ ਪਤਾ ਨਹੀਂ ਪਹਿਲਾਂ ਹੀ ਮੈਨੂੰ ਤੰਗ ਹੀ ਕਰਦੇ ਰਿਹਾ ਵੀ ਮੇਰੇ ਨਾਲ ਗੱਲ ਕਰ ਅੱਛਾ ਜੀ ਹਾਂਜੀ ਮੈਨੂੰ ਨੰਬਰ ਦਿੰਦਾ ਸੀ ਆਪਦਾ ਤੇ ਮੈਂ ਉਹਨੂੰ ਮਾਰਿਆ ਗੋ ਤੇ ਉਹਨੇ ਵੀ ਮੈਨੂੰ ਮਾਰਿਆ ਪਹਿਲਾਂ ਵੀ ਤੁਹਾਡੇ ਨਾਲ ਕੋਈ ਉਹਨੇ ਇਸ ਤਰ੍ਹਾਂ ਦੀ ਹਰਕਤ ਕੀਤੀ ਹੈ ਜੀ ਨਹੀਂ ਪਹਿਲਾਂ ਹਰਕਤ ਇਦਾਂ ਦੀ ਨਹੀਂ ਸੀ ਕੀਤੀ ਪਰ ਉਦਾਂ ਜਦ ਦੂਰ ਲੰਘਦੇ ਆਉਂਦੇ ਤੰਗ ਕਰਦਾ ਸੀ ਇਸ਼ਾਰੇ ਕਰਦਾ ਸੀ ਗਲਤ ਐਨੀ ਜਿਆਦੀ ਵੱਡੀ ਹਰਕਤ ਨਹੀਂ ਸੀ ਕੀਤੀ ਕਿ ਘਰ ਤੱਕ ਨਹੀਂ ਸੀ ਆਇਆ ਲੇਕਿਨ ਕੱਲ ਉਹ ਘਰ ਆਇਆ ਕੱਲ ਘਰ ਆ ਕੇ ਉਹਨੇ ਇਦਾਂ ਕੀਤਾ ਤੇ ਬਾਅਦ ਵਿੱਚ ਕੀ ਵੈਸੇ ਭੱਜ ਗਿਆ ਜਾਂ ਕੋਈ ਲੱਗਿਆ ਆ ਕੀ ਗੱਲ ਹੋਈ ਉਸ ਤੋਂ ਬਾਅਦ ਜਦੋਂ ਮੇਰੇ ਉਹਨਾਂ ਨੇ ਸੱਟ ਲਾਈ ਤਾਂ ਉਹ ਸਾਡੀ ਕੰਧ ਟੱਪ ਕੇ ਭੱਜ ਗਏ ਕਿਉਂਕਿ ਮੈਂ ਫੋਨ ਲਾ ਦਿੱਤਾ ਤੇ ਬਾਹਰ ਗਲੀ ਵਿੱਚ ਵੀ ਕਿਸੇ ਦੇ ਆਉਣ ਦੀ ਆਵਾਜ਼ ਆਈ ਤੇ ਉਹਨਾਂ ਨੂੰ ਲੱਗਾ ਕਿ ਸਾਡੇ ਘਰ ਕੋਈ ਆਉਂਦਿਆ ਫਿਰ ਉਹ ਸਾਡੇ ਪਿਛਲੀ ਸਾਈਡ ਵਾਲੀ ਛੋਟੀ ਗੰਧ ਉਧਰ ਦੀ ਟੱਪ ਕੇ ਭੱਜ ਗਏ ਮੈਂ ਉਹਨਾਂ ਦੇ ਪਿੱਛੇ ਵੀ ਭੱਜੀ ਸੀ ਕਿੰਨੀ ਵਾਰ ਕਿ ਸੱਟਾਂ ਲਗੀਆਂ ਤੁਹਾਡੇ ਜੀ ਮੇਰੇ ਮੱਥੇ ਉੱਪਰ ਵੀ ਚਾਕੂ ਮਾਰੇ ਸਿਰ ਉੱਪਰ ਵੀ ਤੇ ਗੱਲ ਵਿੱਚ ਵੀ ਸਾਰੇ ਚਾਕੂ ਮਾਰੇ ਆ ਫਾਰ ਗਰਲਾਣਾ ਦੱਸਿਆ ਤੁਸੀਂ ਹਾਂਜੀ ਦੂਜੇ ਦੂਜੇ ਮੁੰਡੇ ਦੀ ਆਈ ਪਛਾਣ ਕੋਈ ਨਹੀਂ ਦੂਸਰੇ ਦੀ ਨਹੀਂ ਪਛਾਣ ਆਈ ਉਹਨੇ ਵੀ ਮੂੰਹ ਬੰਨਿਆ ਸੀ ਗੱਲ ਇੱਕ ਉਹਦੀ ਮੈਨੂੰ ਕੋਈ ਪਛਾਣ ਨਹੀਂ ਆਈ ਅੱਛਾ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਮੈਨੂੰ ਇਨਸਾਫ ਚਾਹੀਦਾ ਮੇਰੇ ਨਾਲ ਜੋ ਵੀ ਬਦਮਿਜ਼ੀ ਹੋਈ ਹੈ ਮੈਨੂੰ ਪੂਰਾ ਪੂਰਾ ਇਨਸਾਫ ਚਾਹੀਦਾ ਹੈ ਇਹਦਾ ਜੇ ਇਹ ਪੁਲਿਸ ਦੇ ਜਿਹੜੀ ਦਰਖਾਸਤ ਦਿੱਤੀ ਮੈਂ ਜੀ ਤੁਸੀਂ ਹਾਂਜੀ ਤੇ ਕੀ ਅਜੇ ਤੱਕ ਕੋਈ ਕਾਰਵਾਈ ਕੀਤੀ ਗਈ ਹੈ ਅਜੇ ਤੱਕ ਨਹੀਂ ਕੋਈ ਕਾਰਵਾਈ ਹੋਈ ਅੱਛਾ ਜੀ ਹਾਂਜੀ ਕੀ ਮੰਗਿਆ ਕਾਰਵਾਈ ਦੇ ਪ੍ਰਤੀ ਤੁਹਾਡੀ ਮੰਗ ਇਹ ਹੀ ਹੈ ਕਿ ਹੁਣ ਉਹਨਾਂ ਤੋਂ ਮੇਰੀ ਜਾਨ ਨੂੰ ਖਤਰਾ ਹੈ ਉਹ ਕੁਝ ਵੀ ਕਰ ਸਕਦੇ ਆ ਤੇ ਮੈਨੂੰ ਆਪਣੇ ਭਵੇਖ ਲਈ ਅੱਗੇ ਵੀ ਮਤਲਬ ਉਹਨਾਂ ਤੋਂ ਸੇਫਟੀ ਚਾਹੀਦੀ ਆ ਤੇ ਜੇ ਪੁਲਿਸ ਨਹੀਂ ਵੀ ਕੋਈ ਐਕਸ਼ਨ ਲਊਗੀ ਅਸੀਂ ਉਸ ਤੋਂ ਵੀ ਉੱਪਰ ਕਰਾਂਗੇ ਲੇਕਿਨ ਮੈਨੂੰ ਇਨਸਾਫ ਚਾਹੀਦਾ ਪੂਰਾ ਹਾਂਜੀ ਹਾਂਜੀ ਵੀਰ ਜੀ ਕੀ ਨਾਂ ਹੈ ਕੁਲਦੀਪ ਸਿੰਘ ਤੇਰਾ ਦਾ ਨਾਂ ਕੀ ਹੁਕਮਲਕੀਰ ਸਿੰਘ ਕਿੱਥੋਂ ਦੇ ਰਹਿਣ ਆਵੇਂ ਮਹਿਮੂਦਪੁਰੇ ਤੋਂ ਇਹ ਜਿਹੜੇ ਐਡਮਿਟ ਨਹੀਂ ਕਰਾ ਲਾ ਹਸਪੀਟਲ ਦੇ ਵਿੱਚ ਕੀ ਲੱਗਦੇ ਸਾਡੇ ਹਾਂਜੀ ਮੇਰੀ ਘਰ ਵਾਲੀ ਆ ਕੀ ਨਾਂ ਹੋਂ ਮਨਜੋ ਸਿੰਘ ਇਹ ਵੀ ਜੀ ਪੂਰਾ ਵਾਕਿਆ ਹੈ ਕੀ ਗੱਲਬਾਤ ਹੋਈ ਹੈ ਕੀ ਮਹਲਾ ਜੀ ਪਾਜੀ ਪਤਾ ਨਹੀਂ ਹੈ ਬੱਲਾ ਮੁੰਡਾ ਏ ਛੇੜਖਾਨੀ ਕਰਦਾ ਸੀਗਾ ਇਹ ਗੁਰਲਾਲ ਪਾਜੀ ਤੇ ਇਦਾਂ ਛੇੜਖਾਨੀ ਕਰਦਾ ਸੀ ਤੇ ਮੈਂ ਨਾ ਮੈਂ ਜਾਣਦਿਆ ਸੀਗਾ ਤੇ ਪਛਾਣ ਚ ਨਹੀਂ ਆਉਂਦਾ ਸੀ ਪਹਿਲਾਂ ਇਹਨੇ ਛੇੜਖਾਨੀ ਕੀਤੀ ਤੇ ਮੁੜ ਕੇ ਜਦੋਂ 4-5 ਦਿਨ ਪੈ ਗਏ ਤੇ ਫਿਰ ਉਦੋਂ ਬਾਅਦ ਚ ਅਸੀਂ ਜਾਣਦੇ ਤੇ ਬਾਅਦ ਚ ਪਛਾਣ ਚ ਆਇਆ ਤੇ ਫਿਰ ਮੇਰੀ ਘਰ ਦੇ ਨੇ ਕਿਹਾ ਵੀ ਉਹ ਮੁੰਡਾ ਖਲੋਤਾ ਹੈ ਅੱਛਾ ਜੀ ਤੇ ਮੈਂ ਮੁੜ ਕੇ ਮੋਟਰਸੇ ਖਲਹਾਰ ਕੇ ਤੇ ਫਿਰ ਮੈਂ ਵੇਖ ਕੇ ਆਇਆ ਜੇ ਪਹਿਲਾਂ ਤੁਹਾਡੀ ਵਾਈਫ ਨਾਲ ਜੋ ਛੇੜਕ ਨਹੀਂ ਉਹਨਾਂ ਤੁਹਾਨੂੰ ਦੱਸਿਆ ਵੀ ਇਸ ਤਰ੍ਹਾਂ ਸਾਡੇ ਨਾਲ ਇਹੋ ਜਿਹੀ ਹਰਕਤਾਂ ਕਰਦਾ ਹੈ। ਹਾਂਜੀ ਘਰੇ ਜਾ ਕੇ ਮੰਮੀ ਗਈ ਆ ਮੰਮੀ ਗਿਆ ਸਾਰੇ ਸਾਰੇ ਜੀ ਅਹੀਂ ਗਏ ਆ ਤੇ ਘਰੇ ਜਾ ਕੇ ਆ ਕੇ ਆਏ ਆ ਇੱਕਰੀ ਤੇ ਦੂਜੇ ਦਿਨ ਮਿਲ ਕੇ ਇਹਨਾਂ ਨੇ ਗਲਤ ਮਿਲ ਕੇ ਕਾਰਵਾਈ ਕੀਤੀ ਇਹਨਾਂ। ਇਹ ਕਹਿੰਦਾ ਗਰਲਾਲ ਨੇ। ਹਾਂਜੀ ਹਾਂਜੀ ਗਰਲਾਲ। ਹਾਂਜੀ ਹੋਰ ਮੁੰਡਾ ਪਤਾ ਨਹੀਂ ਕਿਹੜਾ ਸੀ ਉਹ ਤਾਂ ਨਹੀਂ ਪਤਾ। ਅੱਛਾ ਜੀ। ਹਾਂਜੀ। ਤੇ ਉਦੋਂ ਤੁਸੀਂ ਕਿੱਥੇ ਗਏ ਹੋਏ ਸੀ? ਅਸੀਂ ਭਾਜੀ ਕੰਮ ਤੇ ਗਏ ਆ ਸੀਗੇ। ਤੇ ਇਦਾਂ ਕੰਮ ਤੇ ਗਏ ਤੇ ਇਹਨਾਂ ਨੇ ਮੈਨੂੰ ਫੋਨ ਲਾਇਆ ਤੇ ਹਰਫਲੀ ਪਈ ਸੀ ਤੇ ਉਹਨਾਂ ਨੇ ਫੋਨ ਲਾ ਕੇ ਤਾਂ ਜਦੋਂ ਇਹਨਾਂ ਨਾਲ ਮਿਲ ਕੇ ਵਾਰਤਾਤ ਹੋਉਂਦੀ ਸੀ ਸਾਗੇ ਤੁਸੀਂ ਵੇਖਿਆ ਕਿੰਨੀਆਂ ਕਿਨਾਂ ਸੱਟਾਂ ਸੀ ਕੀ ਗੱਲ ਹੋਈ ਭਾਜੀ ਉਹਨਾਂ ਦੇ ਬਾਹਰ ਸੱਟਾਂ ਸੀ ਮਿਲ ਕੇ ਗੱਲ ਘੁੱਟਦੇ ਪਹਿਲਾਂ ਗੱਲ 'ਚ ਪਰਨਾ ਪਾਇਆ ਸੀਗਾ ਤੇ ਮੁੜ ਕੇ ਬਾਅਦ 'ਚ ਉਹਨਾਂ ਨੇ ਜਦੋਂ ਗੱਲ 'ਚ ਪਰਨਾ ਪਾਇਆ ਮੇਰੇ ਨਾਲ ਦੀਨ ਲੱਤ ਮਾਰੀ ਨਾਲ 'ਚ ਫਿਰ ਉਹਨਾਂ ਛੱਡ ਘੱਟਿਆ ਤੇ ਫਿਰ ਉਹਨੇ ਮੁੰਡੇ ਨੂੰ ਫੜ ਲਿਆ ਤੇ ਉਹਨੇ ਮੁੜ ਕੇ ਕਾਚੂ ਮਾਰ ਘੱਟਿਆ ਸਿਰ 'ਚ ਮੈਂ ਮਾਦਾ ਕੀ ਨਾਂ ਤੁਹਾਡਾ ਕਰਮਜੀਤ ਕਿਹੜਾ ਪਿੰਡ ਜੇ ਮੈਮੂਦਪੁਰਾ ਇਹ ਜਿਹੜੇ ਭੈਣ ਅੱਛਾ ਇਹਨਾਂ ਦੇ ਨਾਲ ਕੋਈ ਨੌਜਵਾਨ ਗੁਰਲਾਬ ਸਿੰਘ ਜਾਂ ਗਲਤ ਹਰਕਤ ਕੋਈ ਹੈ ਮੈਂ ਉਹ ਲੋਕ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਕੀ ਕਹਿਣਾ ਇਸ ਮਾਰੇ ਅਸੀਂ ਇਹ ਕਹਿੰਦੇ ਆ ਕਿ ਜੇ ਅੱਜ ਤੇ ਇਹ ਕੱਲੀ ਕਰੇ ਸੀ ਤੇ ਇਹਦੇ ਨਾਲ ਹਰਕਤ ਕਰਦੀ ਕੱਲ ਨੂੰ ਹੋਰ ਵੀ ਕਿਸੇ ਨਾ ਕਰ ਸਕਦਾ ਇਹਦੇ ਤੇ ਸਖਤ ਸਖਤ ਕਾਰਵਾਈ ਕੀਤੀ ਜਾ ਸਕਦੀ ਕਿ ਗਾਂ ਵੀ ਨਾ ਕਹੀ ਨਾ ਕਰੇ ਪਹਿਲਾਂ ਪਿੰਡ ਚ ਰਿਕਾਰਡ ਉਹਦਾ ਕਿਤਰਾ ਦਾ ਇਦਾਂ ਦਾ ਹੀ ਪਹਿਲਾਂ ਵੀ ਇਦਾਂ ਹੀ ਕੋਈ ਨੋਤੀ ਆਪਦੀ ਆਪਦੇ ਆਪਦਿਆਂ ਚ ਇਹੋ ਜੇ ਕੰਮ ਕਰਦਾ ਫਿਰਦਾ ਏ ਇਹ ਹੁਣ ਕੀ ਕਾਰਵਾਈ ਦੀ ਮੰਗ ਹੈ ਤੁਹਾਡੇ ਤੋਂ ਹੁਣ ਕਾਰਵਾਈ ਦੀ ਇਹ ਮੰਗ ਹੈ ਆਪੀ ਇਹ ਜਿਹੜਾ ਪਰਚਾ ਇਹਦਾ ਇਹਦੇ ਤੇ ਦਿੱਤਾ ਹੈ ਤੇ ਇਹਦੇ ਤੇ ਸਖਤ ਸਖਤ ਕਾਰਵਾਈ ਲਈ ਜਾਵੇ। ਹਾਂਜੀ ਮੈਂ ਇੱਕ ਦਰਖਾਸਤ ਆਈ ਹੈ ਮਹਿਮੂਦਪੁਰਾ ਪਿੰਡ ਤੋਂ ਜਿੱਥੇ ਕਿ ਲੜਕੀ ਦੇ ਨਾਲ ਜਿਹੜੀ ਜ਼ਬਰਜਨਾਹ ਦੀ ਕੋਸ਼ਿਸ਼ ਕੀਤੀ ਗਈ ਤੇ ਚਾਕੂ ਵਗੈਰਾ ਮਾਰੇ ਗਏ ਆ ਜੀ ਉਸ ਬਾਰੇ ਕੀ ਚੱਲ ਰਿਹਾ ਹੈ? ਇਹਦੇ ਵਿੱਚ ਜੀ ਹਜੇ ਜ਼ਬਰਜਨਾਹ ਵਾਲੀ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਲੜਕੀ ਜਿਹੜੀ ਹਸਪੀਟਲ ਦਾਖਲਾ ਸਿਵਲ ਹਸਪੀਟਲ ਉੱਥੋਂ ਜਿਹੜੀ ਐਮਐਲਆਰ ਆਊਗੀ ਉਸ ਹਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੁਰੀ ਦੀ ਸਟੇਟਮੈਂਟ ਦੇ ਅਕੋਰਡਿੰਗ ਅਮਲ ਚੱਲਿਆਂਦੀ ਜਾਊਗੀ।